ਓ ਰਾਮ ਕਹਿੰਦਾ ਰਥ ਤੋੜ ਦਿਆਂ ਓਏ। ਓ ਤਲੇ ਤਾਰ ਲਈ ਜਾਨਕੀ ਨਾਰ ਵੇ, ਓ ਤਲੇ ਤਾਰ ਲਈ। ਓ ਕਰਦਿਆਂ ਬਾਤ ਕਰਾਰੀ, ਰੌਣ ਕਾ ਰਥ ਤੋੜ ਦਿਆ, ਹੇਠਾਂ ਤਾਰ ਲਈ ਰਾਮ ਕੀ ਨਾਰੀ। ਕਹਾ ਕਰਦਿਆਂ ਬਾਤ ਕਰਾਰੀ, ਓ ਰੌਣ ਕਾ ਰਥ ਤੋੜ ਦਿਆ, ਹੇਠਾਂ ਤਾਰ ਲਈ ਰਾਮ ਕੀ। ਓ ਵੀਰੋ, ਬੋਲੋ ਨਾ ਵੀਰ ਜੀ, ਬੋਲੋ ਨਾ, ਪਿਆਰ ਸੇ, ਪਿਆਰ। ਲੈ ਵੀਰੋ, ਯਾਰ ਰੌਣ ਕਾ ਰਥ ਤੋੜ ਦਿਆ ਨਾ, ਆਹਾ, ਡਟੇਊ ਭਗਤ ਨੇ ਬੁਰਾ ਹਾਲ ਕਰ ਦਿਆ। ਓ ਰੌਣ ਕੀ ਕੋਈ ਪੇਸ਼ ਨਹੀਂ ਜਾਂਦੀ। ਓ ਵੀਰੋ, ਮੈਂ ਤਾਂ ਹੀ ਕਿਹਾ, ਨਾਮ ਕੇ ਵਿੱਚ ਬੜੀ ਤਾਕਤ ਹੈ, ਨਾਮ ਕੇ ਵਿੱਚ ਬੜੀ ਤਾਕਤ ਹੈ। ਓ ਪਰਵਰਦਗਾਰ, ਓ ਸੱਚੇ ਪਾਤਸ਼ਾਹ ਆਪੇ ਖੜ ਜਾਣਗੇ। ਰੌਣ ਤਾਂ ਐ ਸਮਝ ਰਿਹਾ ਵੀ ਕੋਈ ਨਹੀਂ, ਮੁੱਠੀ ਭਰ ਏ ਜਾਨਵਰ ਹੈ, ਕਿਆ ਬਾਤ ਹੈ, ਮੁੱਠੀ ਭਰ ਜਾਨਵਰ ਹੈ। ਓ ਵੀਰੋ, ਪਰ ਨਾਮ ਕੇ ਵਿੱਚ ਬੜੀ ਤਾਕਤ ਹੈ। ਤਾਂ ਡਟੇਊ ਭਗਤ ਨੇ ਰੌਣ ਬੇਬਸ ਕਰ ਦਿਆ। ਓ ਰੌਣ ਕੀ ਕੋਈ ਪੇਸ਼ ਨਹੀਂ ਚੱਲਦੀ। ਜਦ ਨਾ ਪੇਸ਼ ਚੱਲੀ ਤਾਂ ਉੱਪਰ ਦੇ ਆਕਾਸ਼ ਤੇ ਸੁੱਖ ਸਾਰਨ ਰਾਖਸ਼ ਨੇ ਆਕਾਸ਼ਬਾਣੀ ਕਰ ਦੀ। ਓ ਰੌਣ, ਓ ਰੌਣ, ਇਸ ਟਾਈਮ ਤੇਰੇ ਮਾਰਨੇ ਕਾ ਨਹੀਂ ਹੈ ਓ, ਤੈਨੂੰ ਜਾਨ ਤੇ ਮਾਰ ਦੂਗਾ ਓ, ਤੇਰੇ ਮਾਰਨੇ ਕਾ ਨਹੀਂ ਹੈ। ਨਿਊ ਕਰ, ਤੇਰੇ ਪਾ ਚਾਰ ਘੋੜੇ ਮਰੇ ਪਏ ਹੈ, ਪੱਥਰ ਮੈਲੇ ਕੇ ਵਿੱਚ ਲਪੇਟ ਕੇ ਇਸ ਪੰਛੀ ਕੇ ਕਨੀ ਨੂੰ ਗੇਰ। ਬਾ ਫੇਰ ਕਰ ਲਈਂ ਜੋ ਕੁਛ ਕਰਨਾ, ਇਸ ਟਾਈਮ ਤੇਰੇ ਮਾਰਨੇ ਕਾ ਨਹੀਂ ਹੈ ਓ, ਤੈਨੂੰ ਜਾਨ ਤੇ ਮਾਰ ਦੂਗਾ, ਜਾਨ ਤੇ। ਹਾਂ, ਓ ਵੀਰੋ, ਤਾਂ ਸੁੱਖ ਸਾਰਨ ਨੇ ਆਕਾਸ਼ ਤੇ ਆਕਾਸ਼ਬਾਣੀ ਕਰੀ ਹੈ, ਬਸ ਰੌਣ ਨੇ ਉਹੀ ਕਰਿਆ ਕੰਮ, ਪੱਥਰ ਮੈਲੇ ਕੇ ਵਿੱਚ ਲਬੇੜ ਲਬੇੜ ਕੇ ਉਸ ਪੰਛੀ ਦੀ ਕਨੀ ਨੂੰ ਗੇਰਨ ਲੱਗ ਗਿਆ।
ਸਿੱਧੀ। ਓ ਰਾਖਸ ਆਖਦਾ ਰਾਵਣਾ ਗੱਲ ਸੁਣ ਲੈ, ਪੱਥਰ ਮੈਲੇ ਕੇ ਵਿੱਚ ਲਵੇੜ ਰਾਵਣ। ਓ ਜਿਉਂਦੇ ਰਹੋ ਬਾਈ। ਪੱਥਰ ਮੈਲੇ ਕੇ ਵਿੱਚ ਲਵੇੜ ਕਰਕੇ ਐਸ ਪੰਛੀ ਕੇ ਗਣੀ ਨੂੰ ਗੇਰ ਰਾਵਣ। ਓ ਪੱਥਰ ਮੈਲੇ ਕੇ, ਮਾਰੀ ਬਾਈ, ਪੱਥਰ ਮੈਲੇ ਵਿੱਚ ਲਵੇੜ ਕਰਕੇ ਐਸ ਪੰਛੀ ਕੇ ਗਣੀ ਨੂੰ ਗੇਰ ਰਾਵਣਾ। ਓ ਪੱਥਰ ਜਦ ਪੰਛੀ ਲੰਘਾ ਲਿਊਗਾ, ਜਿੰਦ ਰਹਿਣੀ ਨੀ ਐਸ ਕੀ ਗੱਲ। ਪੱਥਰ ਜਦ ਪੰਛੀ ਲੰਘਾ ਲਿਊਗਾ, ਜਿੰਦ ਰਹਿਣੀ ਨੀ ਐਸ ਕੀ ਦਲੇਰ ਰਾਵਣ। ਆਸਾ ਰਾਮ ਕਹਿੰਦਾ ਉੱਡਿਆ ਜਾਮਣਾ ਨੀ, ਫੰਗ ਵੱਢਦੀ ਐਸ ਕੇ ਫੇਰ, ਫੰਗ ਵੱਢਦੀ ਐਸ ਕੇ ਫੇਰ। ਲੈ ਵੀ, ਤਾਂ ਇਹ ਉਹੀ ਕੰਮ ਕਰ ਰਿਹਾ। ਨਹੀਂ, ਨਹੀਂ, ਕੋਈ ਨਹੀਂ, ਬੈਠੇ ਰਹੋ। ਲੈ ਵੀਰੋ, ਇਹ ਉਹੀ ਕੰਮ ਕੌਣ?
ਰਾਵਣ ਵਾ ਪੱਥਰ ਮੈਲੇ ਕੇ ਵਿੱਚ ਲਪੇਟ ਕਰਕੇ ਉਹ ਪੰਛੀ ਕੇ ਕਨੀ ਨੂੰ ਗੇਰਨ ਲੱਗ ਗਿਆ। ਵਾ ਪੰਛੀ ਪੱਥਰ ਅੰਦਰ ਲੰਘਾਰੀ ਗਿਆ, ਪੋਟਾ ਭਾਰੀ ਹੋ ਗਿਆ। ਓ ਵੀਰੋ, ਜਦ ਪੋਟਾ ਭਾਰੀ ਹੋ ਗਿਆ ਨਾ, ਉਹ ਪੰਛੀ ਜ਼ਮੀਨ ਕੇ ਉੱਪਰ ਗਿਰ ਗਿਆ। ਔਰ ਇੱਕ ਰਾਵਣ ਨੇ ਤਲਵਾਰ ਚੱਕ ਲਈ, ਤਲਵਾਰ। ਆਹਾ ਹਾ ਹਾ, ਇੱਕ ਰਾਵਣ ਨੇ ਤਲਵਾਰ ਚੱਕੀ ਹੈ ਵੀਰੋ। ਆਹਾ, ਕਿਆ ਕਿਹਾ ਬਾਈ? ਵਾਹ, ਮਿਰਜ਼ੇ ਕੇ ਭਾਉ। ਭਗਤਾ ਪੱਟ ਦੇ ਉਸੀ ਵੇਲੇ ਪੰਛੀ ਤੇ। ਓ ਰਾਵਣ ਨੇ ਦਾ ਮਾਰੀ ਵੇ ਤਲਵਾਰ, ਓ ਰਾਵਣ ਨੇ ਦਾ ਮਾਰੀ ਵੇ ਤਲਵਾਰ। ਓ ਪੰਨੀ ਤਾਂ ਬਾਬੇ ਕੀ ਚੁੰਡੀ ਆਵਾਂਗੇ।